ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਵੀ ਆ, ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਂਦੇ ਆ ਬਾਪੂ ਨਾਲ ਗੱਲਬਾਤ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ?
ਵਧੀਆ ਜੀ, ਵਧੀਆ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਮੰਦਰ ਸਿੰਘ ਜੀ।
ਠੀਕ ਹੈ ਜੀ।
ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ।
ਨੇੜੇ ਪਿੰਡ ਬਾਪੂ?
ਨੇੜੇ ਭਦੌੜ, ਨਏ ਵਾਲਾ ਆ, ਸੰਧੂ, ਇਹ ਪਿੰਡਾਂ ਦੇ ਵਿਚਾਲੇ ਹੀ ਹੈ।
ਮੋਬਾਈਲ ਨੰਬਰ ਬੋਲ।
9855733687।
ਜਿਹੜੀ ਆ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਸੂਆ ਦੂਜੇ, ਦੰਦਾਂ ਦੀ ਛਿੱਗੀ ਹੈ।
ਛੇ ਦੰਦ, ਦੂਜਾ ਸੂਆ।
ਹਾਂ, ਕੱਲ ਰਾਤ ਸੂਈ ਹੈ, ਬੱਸੀ ਦਿੱਤੀ ਇਹਨੇ।
ਠੀਕ ਆ, ਜੇਰ ਜੂਰ ਪੈ ਗਈ?
ਹਾਂ, ਜੇਰ ਆਪਾਂ ਉਦੋਂ ਹੀ ਲਿਆਂਦੀ ਹੈ ਨਾ ਤੋਂ।
ਠੀਕ ਆ।
ਜੇ ਸੂਈ 2 ਘੰਟੇ ਹੋਏ ਸੂਈ ਨੂੰ, ਤਿੰਨ।
ਠੀਕ ਆ ਬਾਈ, ਬੱਚਾ ਕੀ ਆ ਮਗਰ?
ਬੱਸੀ।
ਬੱਚੀ ਬੜੀ ਚੰਗੀ ਆ ਨਾ।
ਹਾਂ, ਬੱਸੀ ਬਹੁਤ ਚੰਗੀ ਹੈ।
ਬੱਚਾ ਬਈ ਬੱਚੀ ਨੂੰ ਜਨਮ ਦਿੱਤਾ, ਬੱਚੀ ਦਿਖਾਉਂਦੇ ਆ ਨੇੜ ਤੋਂ, ਬੱਚੀ ਬਹੁਤ ਚੰਗੀ ਆ। ਲੈ ਕਿਆ ਬਾਤ ਹੈ, ਕੁਆਲਿਟੀ ਚੈੱਕ ਕਰੋ ਬੱਚੀ ਦੀ, ਪ੍ਰਿੰਟ ਪ੍ਰਿੰਟ ਬੜਾ ਚੰਗਾ ਨਾ ਬੱਚੀ ਦਾ।
ਬਾਹਲੀ ਚੰਗੀ ਬੱਸੀ ਜਮਾ, ਗਾਂ ਨਾਲੋਂ ਵੀ ਪ੍ਰਿੰਟ ਚੰਗਾ ਹੈ।
ਸਹੀ ਗੱਲ ਆ, ਬਹੁਤ ਚੰਗਾ ਬੱਚਾ ਦਿੱਤਾ ਕਰਮ ਵਾਲੀ ਨੇ। ਅਡਰ ਕਮਾਲ ਦਾ, ਕਿੰਨਾ ਕੁ ਬੋਲਾ ਬੋਲਾ ਫਿਰ ਕੱਢਿਆ ਬਾਈ ਨੇ?
ਬਹੁਤ ਤੜਕੇ ਕੱਢੇ ਤੇ 5 ਲੀਟਰ, ਕੱਲ ਹੱਥ ਨੇ ਸਾਰੀ ਖਾਲੀ ਕਰਤੀ ਸੀ।
ਠੀਕ ਆ।
ਤੇ
ਖੋਲ ਦੇ ਬਾਪੂ, ਤੋਰ ਕੇ ਦਿਖਾ ਦੇ। ਕੱਦ ਚੰਗਾ, ਸੂਈ ਸਵਾਈ ਆ, ਬੱਚਾ ਬੱਚੀ ਦੇਤੀ, ਜੋ ਦੋ ਜਾਨਵਰ ਮਿਲ ਜਾਣੇ, ਕਿਉਂ ਬੱਚੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ। ਵੈੜ ਵੀ ਖੈਰ ਬਹੁਤ ਚੰਗੀ ਆ।
ਬੱਸੀ ਪੂਰੀ ਚੰਗੀ ਹੈ।
ਅਡਰ ਬੜਾ ਕਮਾਲ ਦਾ ਕਰਮ ਵਾਲੀ ਦਾ, ਥਣ ਥੁਣ ਬਹੁਤ ਚੰਗਾ ਲੱਗਿਆ ਗਾ। ਲੈ ਬਈ ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ ਆ, ਥਣ ਹੀ ਬੜਾ ਚੰਗਾ ਲੱਗਿਆ ਹਨਾ ਬਾਪੂ?
ਬਹੁਤ ਚੰਗਾ ਥਣ, ਚਵਾਈ ਦਿਖਾਵਾਂਗੇ ਜੀ ਤੁਹਾਨੂੰ।
ਠੀਕ ਆ।
ਸੀਲ ਬਹੁਤ ਹੈ। ਚਾਹੇ ਜਵਾਕ ਚੋਈ ਜਾਵੇ।
ਠੰਡੀ ਸੀਲ ਬਾਪੂ ਕਹਿੰਦਾ ਫੁੱਲ ਆ, ਚਾਹੇ ਜਵਾਕ ਚੋ ਲੈਣ। ਫੇਸ ਦੀ ਬਿਊਟੀ, ਪ੍ਰਿੰਟ ਪਲੀ ਵੀ ਉੱਤੋਂ ਪੱਧਰ, ਥਣ ਬਹੁਤ ਚੰਗਾ, ਗੁਲਾਬੀ ਥਣ, ਮੁੱਠੀ ਵਾਲਾ ਥਣ, ਲੇਵਾ ਕਮਾਲ ਦਾ, ਬਹੁਤ ਸੋਹਣਾ ਅਡਰ ਕਰਮ ਵਾਲੀ ਦੇ, ਢਿੱਲਾਂ ਢੁੱਲਾਂ ਦਿਖਾਉਂਦੀ ਆ।
ਲੈ ਇਹਦੇ ਸਾਰੇ ਦਿਖਾ ਦੇ ਡਾਕਟਰ।
ਸ਼ਾਮ ਤੱਕ ਲੇਵਾ ਕਰਮ ਵਾਲੀ ਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਫੇਸ ਦੇਖੋ ਕਰਮ ਵਾਲੀ ਦਾ, ਬਰੀਡ ਇੱਕ ਨੰਬਰ ਆ ਕਿ ਨਹੀਂ?
ਬਾਹਲੀ ਚੰਗੀ ਬਰੀਡ ਹੈ ਜੀ।
ਵੱਡੀ ਗੱਲ ਬੱਚਾ ਵੀ ਬਹੁਤ ਚੰਗਾ ਦਿੱਤਾ ਹੈਗਾ, ਐ ਨਹੀਂ ਹੈਗਾ ਵੀ 2 ਕਿਲੋ ਦੀ ਬੱਚੀ ਆ।
ਬਸ ਇਹ ਬਹਿ ਕੇ ਧਾਰਾਂ ਮਾਰ ਕੇ ਦਿਖਾਵਾਂਗੇ ਜੀ।
ਠੀਕ ਆ।
ਨਿਆਣਾ ਪਾਉਣਾ ਨਾ ਪਾਓ, ਉਹ ਆਪਦੀ ਮਰਜ਼ੀ ਹੈ।
ਠੀਕ ਆ, ਠੀਕ ਆ ਜੀ। ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ, ਤਾਂ ਵੀ ਕੋਈ ਚੱਕਰ ਨਹੀਂ। ਥਣ ਦੇਖੋ ਬੜਾ ਕਮਾਲ ਦਾ, ਮੁੱਠੀ ਵਾਲਾ ਥਣ ਆ, ਲੇਵੇ ਦੀ ਸਫਾਈ ਬੜੀ ਆ ਨਾ, ਬੜੀ ਸਫਾਈ ਆ ਲੇਵੇ ਦੀ।
ਬਾਹਲੀ ਸਫਾਈ ਹੈ ਜੀ ਯਾਰ। ਥਣ ਬਹਿ ਜਾ, ਚਵਾਈ ਦੇਖੋ ਜੀ ਤੁਸੀਂ।
ਬਾਕੀ ਚਵਾਈ ਦਿਖਾਉਂਦੇ ਆ। ਚੋਣ ਬਾਪੂ ਕਹਿੰਦਾ ਬਾਹਲਾ ਚੰਗਾ ਲੱਗਿਆ ਕਹਿੰਦਾ, ਜਿਵੇਂ ਮਰਜ਼ੀ ਬਹਿ ਜਾਓ, ਬੱਚਾ ਲਾਉਣਾ ਲਾਓ, ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਬਾਪੂ ਕਹਿੰਦਾ ਨਾ ਪਾਓ, ਤਾਂ ਵੀ ਕੋਈ ਚੱਕਰ ਨਹੀਂ। ਐ ਪੀੜ੍ਹੀ ਡਾਹ ਕੇ ਮੌਜ ਨਾਲ ਬਹਿ ਜਾ ਕਿ ਨਹੀਂ ਬਾਪੂ?
ਹਾਂ ਲਓ ਜੀ ਦੇਖੋ,
ਚੋਣ ਬੜਾ ਚੰਗਾ ਹਨਾ, ਮੋਟੀ ਮੋਟੀ ਚਵਾਈ ਹੈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਚੋਣ ਦੇਖੋ, ਖੜਕਾ ਸੁਣਦਾ ਚਵਾਈ ਦਾ ਤਾਂ।
ਕੋਈ ਪਿਛਲੇ ਮੂਹਰਲੇ ਥਣਾਂ ਦਾ ਐ ਨਹੀਂ ਕੋਈ ਫਰਕ ਹੈ ਚਵਾਈ 'ਚ।
ਸਹੀ ਗੱਲ ਆ। ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ, ਲੈ ਇੱਕ ਨੰਬਰ ਚਵਾਈ ਆ ਯਾਰ, ਕਿਆ ਬਾਤ ਆ, ਬੜਾ ਚੰਗਾ ਚੋਣ ਆ ਨਾ ਬਾਪੂ।
ਲਓ ਜੀ ਠੰਡੀ ਠੁੰਡੀ।
ਠੰਡੀ ਫੁੱਲ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਹਾਂ
ਲੇਵਾ ਪੰਡ ਵਾਲਾ, ਮੂਹਰੋਂ ਲੇਵਾ ਚੈੱਕ ਕਰ ਲਓ, ਨਾੜਾਂ ਨੂੜਾਂ ਫੁੱਲ ਚੰਗੀਆਂ, ਥਣ ਇੱਕ ਨੰਬਰ।
ਡਾਕਟਰ ਇਹ ਮਾਣਾ ਨਿਆਣਾ ਪਾ ਲਾ, ਜੇ ਨਹੀਂ ਪਾਉਣਾ ਨਾ ਪਾਓ।
ਠੀਕ ਹੈ ਜੀ।
ਹਾਂ,
ਤੇ ਮੁੱਲ ਬਾਪੂ ਜਾਇਜ਼?
ਮੁੱਲ ਦਾ ਹੈਗਾ 1.5।
1,05,000। ਮਾਣ
ਯਾਨੀ ਜਿਹਨੇ ਚੰਗੀ ਗਾਂ ਰੱਖਣੀ ਉਹ ਫੋਨ ਕਰ ਸਕਦਾ।
ਠੀਕ ਹੈ ਜੀ, 1,05,000 ਰੁਪਿਆ ਮੁੱਲ ਆ ਬਾਈ, ਮਾਣ ਤਾਨ ਕੋਈ ਚੱਕਰ ਨਹੀਂ, ਹੋ ਜਾਊਗਾ। ਅੱਗੇ ਬਾਪੂ 2 ਨੰਬਰ ਜਰਸੀ।
ਹਾਂ, ਜਰਸੀ ਕ੍ਰਾਸ ਹੈ ਜੀ ਇਹ।
ਕਿਹੜਾ ਸੂਆ?
ਆਪਾਂ ਕਹਿ ਦਈਏ ਵੀ ਪਿਓਰ ਹੈ। ਵੀ ਕ੍ਰਾਸ ਚ ਪੈਂਦੀ ਹੈ, ਚੰਗੀ ਬਹੁਤ ਹੈ ਜਰਸੀ, ਝੋਲੀ ਝਾਈ ਦਾ ਰਿਕਾਰਡ ਹੀ ਕੱਢ ਜੂ।
ਸਹੀ ਗੱਲ ਆ। ਸੂਆ ਕਿਹੜਾ?
ਦੂਜਾ ਜੀ, ਪਿਓਰ।
ਕਿੰਨੇ ਦਿਨ ਲਊ?
ਲੈ ਜੂ 5 ਕੁ ਦਿਨ ਜੀ, 5-4 ਕੁ ਦਿਨ।
ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ?
18-19 ਲੀਟਰ।
ਠੀਕ ਆ। ਖੋਲੀਂ ਤੋਰੀਂ ਮਾੜੀ ਜੀ। ਫੁੱਲ ਕੱਦ ਆ, ਪਲੀ ਵੀ ਫੁੱਲ ਆ ਬਾਈ, ਤੇ ਜਰਸੀ ਬਰੀਡ ਆ, ਨਾਲ ਥੋੜੀ ਕ੍ਰਾਸ ਆ ਸਾਹੀਵਾਲ ਦੇ। ਫੈਂਟ ਫੁੱਲ ਆਊ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਟ ਫੁੱਲ ਆਉਣੀ ਆ। ਵੱਡੀ ਗੱਲ, ਮੱਝ ਨਾਲ ਦਾ ਦੁੱਧ ਦੇ ਦੇਣਾ ਕਰਮ ਵਾਲੀ ਨੇ।
ਮੱਝ ਨਾਲੋਂ ਚੰਗੀ ਰਹੂ ਜੀ। ਜਿਹਨੇ ਮੱਝ ਤੇ 2 ਲੱਖ ਰੁਪਈਆ ਲਾਉਣਾ, ਉਹ ਚੰਗੀ ਰਹੂ ਇਹ।
ਸਹੀ ਗੱਲ ਆ, ਤੋਹਫਾ ਹੀ ਆ ਬਾਈ, ਪਲੀ ਵੀ ਫੁੱਲ ਆ ਕਰਮ ਵਾਲੀ, ਲੇਵਾ ਬਹੁਤ ਆ, ਕੱਲੀ ਕੱਚੀ ਕੱਚੀ ਆ, 4 ਤੋਂ 5 ਦਿਨਾਂ ਦੀ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਪੂਰਾ ਪੰਡ ਵਾਲਾ ਲੇਵਾ ਬਣਾ ਕੇ
ਪਾਖੇ ਚਾਰੂ ਬਹੁਤ ਹੈ। ਚਵਾਈ ਚੁਈ ਥਣ ਦੀ ਬਹੁਤ ਚੰਗੀ ਬਣੂ ਇਹਦੀ।
ਠੀਕ ਆ।
ਚੀਪਾ ਦੱਸਦਾ, ਮੋਟੀ ਚਵਾਈ ਹੁੰਦੀ।
ਤੇ ਕੀ ਮੁੱਲ ਆ ਫਿਰ ਜਾਇਜ਼ ਖਿੱਚ ਕੇ ਜੇ?
ਇਹਦਾ ਮੁੱਲ 65,000 ਹੈ ਜੀ, ਮਾਣ ਤਾਣ ਹੋ ਜੂ।
ਜਮਾ ਜਾਇਜ਼ ਮੁੱਲ ਆ ਬਾਈ।
ਹਾਂ, ਮਾਣ ਤਾਣ ਕਰਾਂਗੇ ਲਾਜ਼ਮੀ।
ਮਾਣ ਤਾਣ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਢਿੱਲਾਂ ਦੇਖੋ, ਵਲ ਵੁਲ ਬਹੁਤ ਪਏ ਆ, ਥਣ ਹੀ ਬੜਾ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਲੈ ਆ ਥੱਬੇ ਦਾ ਲੇਵਾ ਤਿਆਰ ਕਰੂ ਜਿੱਦੇ ਸੂਣ ਵਾਲੀ ਹੋਈ ਹਨਾ।
ਲਓ ਜੀ।
ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ। ਥਣ ਪੂਰਾ ਇੱਕ ਨੰਬਰ ਲੱਗਿਆ, ਪੀੜ੍ਹੀ ਦੇ ਪਾਵੇ ਵਰਗੇ ਥਣ। ਇਧਰੋਂ ਚੈੱਕ ਕਰ ਲਓ ਲੇਵਾ, ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ। ਲੈ ਕਿਆ ਬਾਤ। ਬਾਕੀ ਮੁੱਲ ਜਮਾਂ ਜਾਇਜ਼, ਮਾਣ ਤਾਣ ਹੋ ਜਾਊਗਾ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।